ਹਾਂਜੀ ਚਾਚਾ ਜੀ ਫੇਰ।
ਬਾਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਅੱਜ ਟਰੈਕਟਰਾਂ ਦੀ ਮੰਡੀ ਦੇ ਵਿੱਚ ਆਇਆ ਸੀ ਮੈਂ, ਆ ਆਰਾਮ ਦਾ ਹੁੰਦਾ ਇਹਨਾਂ ਦਾ, ਤੇ ਆਪਾਂ ਗੱਲ ਵੀ ਕਰਾਵਾਂਗੇ। ਆਪਾਂ ਉਹਦੇ ਕੋਲ ਚੱਲਦੇ ਹਾਂ ਆਪਣੇ ਕੋਲ। ਠੀਕ ਹੈ ਗੱਲ। ਇਹ ਹਰੀ ਹਲਦੀ ਵੀ ਲੈ ਬੈਠੇ ਆ, ਹਰ ਤਰ੍ਹਾਂ ਦਾ ਨਾ ਇਹਨਾਂ ਕੋਲੇ ਸਬਜ਼ੀ ਵਾਲਾ ਬੂਟਾ ਵੀ ਮਿਲ ਜਾਂਦਾ, ਫੁੱਲਾਂ ਵਾਲਾ ਬੂਟਾ ਵੀ ਮਿਲ ਜਾਂਦਾ, ਫਲਾਂ ਵਾਲਾ ਬੂਟਾ ਵੀ ਮਿਲ ਜਾਂਦਾ।
ਕਿੰਨੇ ਰੁਪਏ? ਇਹ 60 ਲਵਾਂਗੇ ਵੀਰੇ, ਪੂਰੀ 30।
ਤੇ ਆਹ ਦੇ ਨਿੱਕੇ ਨਿੱਕੇ ਬੂਟਿਆਂ ਤੇ ਟਮਾਟਰ ਵੀ ਲੱਗੇ ਪਏ ਆ।
ਕਿੰਨੇ ਦਾ ਬੂਟਾ ਲਾਉਂਦਾ?
ਠੀਕ ਆ, ਹਰੀ ਹਲਦੀ ਪਈ ਆ। ਆ ਦੇਖ, ਇਹ ਆ ਦੇਖ ਬਾਈ, ਕੋਈ ਬੰਦੇ ਨੇ ਕਹਿੰਦਾ ਪੜਾਕਾ ਪੈਂਦਾ ਹੁੰਦਾ, ਇਹ ਪੈ ਗਿਆ ਨਾ।
ਸਹੀ ਆ।
ਇਹ ਖਾਣ ਦੀ ਵਿਧੀ ਹੁੰਦੀ ਹੈ ਜੀ ਹਰ ਤਰ੍ਹਾਂ ਦਾ। ਠੀਕ ਹੈ ਗੱਲ, ਸਾਰਾ ਤਰ੍ਹਾਂ ਦੇ ਇਹਨਾਂ ਕੋਲੇ ਵੀ ਮਿਲ ਜਾਂਦੇ ਆ, ਸਬਜ਼ੀ ਦੇ ਪਨੀਰੀ ਵੀ ਮਿਲ ਜਾਂਦੀ ਆ, ਫਲਦਾਰ ਬੂਟੇ, ਫੁੱਲਦਾਰ ਬੂਟੇ ਸਾਰਾ ਤਰ੍ਹਾਂ ਦੇ ਮਿਲ ਜਾਂਦੇ ਆ। ਹਰ ਚੀਜ਼ ਦੀ ਇਹਨਾਂ ਦੀ ਗਾਰੰਟੀ ਹੁੰਦੀ ਆ। ਇਹ ਸਪੈਸ਼ਲ ਤਲਵੰਡੀ ਸਾਬੋ ਟਰੈਕਟਰਾਂ ਵਾਲੀ ਮੰਡੀ 'ਚ ਮਲੇਰਕੋਟਲੇ ਤੋਂ ਆਉਂਦੇ ਆ। ਆਪਾਂ ਗੱਲ ਵੀ ਕਰਾਵਾਂਗੇ। ਛੋਟੂ ਮੰਗ ਇੱਥੇ ਆਵਾਜ਼ ਆਊ, ਸਾਊਂਡ ਆਉਂਦਾ। ਕਿਵੇਂ ਖਾਣ?
ਵਧੀਆ ਜੀ ਵਧੀਆ।
ਤਾਂ ਵੈਸੇ ਆਪਣਾ ਮਿੱਤਰ ਆ ਇਹ ਪੁਰਾਣਾ। ਇਹ ਆ ਇਹਨਾਂ ਦਾ ਹੈਗਾ ਬਾਈ ਨੰਦਨੀ
ਨੰਦਨ ਕਿਸਾਨ ਸੀਡ ਸਟੋਰ।
ਨੰਦਨ ਕਿਸਾਨ ਸੀਡ ਸਟੋਰ ਹੈ ਇਹਦਾ। ਤੇ ਖਾਨ ਸਾਹਿਬ ਪਹਿਲਾਂ ਦਿਲਵਰ, ਕੀ ਨਾਂ ਤੇਰਾ?
ਦਿਲਬਰ ਜੀ, ਦਿਲਬਰ, ਹਾਂਜੀ।
ਦਲਾਵਰ, ਦਿਲਵਰ ਬਾਈ ਜੀ, ਤੁਹਾਡਾ ਮੋਬਾਈਲ ਨੰਬਰ?
76819 ਜੀ 21500।
ਅੱਛਾ ਜੀ, 9779921069।
ਠੀਕ।
21069।
ਇਹ ਬਾਈ ਪੈਟਰੋਲ ਪੰਪ ਬੱਸ ਸਟੈਂਡ ਦੇ ਨੇੜੇ ਮਾਨਸਾ ਰੋਡ ਝਨੀਰ ਵਿੱਚ ਆ ਹੈ ਉੱਥੇ ਇਹ।
ਹਾਂਜੀ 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 ਹਾਂਜੀ।
ਬਾਈ ਜੀ, ਜੇ ਤੂੰ ਆ ਆਰਾਮ ਤਾਂ ਰੱਖੀ ਬੈਠਾ, ਪੌਦੇ ਰੱਖੀ ਬੈਠਾ, ਪਨੀਰੀ ਰੱਖੀ ਬੈਠਾ, ਇਹ ਉਹੀ ਰੱਖੀ ਬੈਠਾ ਕਿ ਕੋਈ ਗਾਰੰਟੀ ਗਰੰਟੀ ਇਹਨਾਂ ਦੀ?
ਇਹ ਗਾਰੰਟੀ ਹੈ ਬਾਈ ਜੀ, ਤਾਂ ਹੀ ਰੱਖਿਆ। ਦੁਕਾਨਦਾਰੀ ਦਾ ਕਾਰਡ ਦੇ ਕੇ ਸਪੈਸ਼ਲ ਚਲਾਉਂਦੇ ਆਪਾਂ ਨਾਲ।
ਅੱਛਾ, ਨਹੀਂ ਇਹਦੇ ਫਲ ਲੱਗਣ ਦੀ ਗਾਰੰਟੀ?
ਜ਼ਿੰਮੇਵਾਰੀ ਹੈ ਜੀ ਫੁੱਲ।
ਕੀ ਹੋਈ ਜਾਂਦਾ ਤੇ?
ਫੁੱਲ ਜ਼ਿੰਮੇਵਾਰੀ ਆ ਬਾਈ ਕਹਿੰਦਾ, ਕਿਸੇ ਵੀ ਤਰ੍ਹਾਂ ਦਾ ਕਹਿੰਦਾ ਮੈਥੋਂ ਭਾਵੇਂ ਮੰਡੀ ਦੇ ਵਿੱਚੋਂ ਕਹਿੰਦਾ ਕੋਈ ਪੌਦਾ ਲਵੇ, ਭਾਵੇਂ ਕਹਿੰਦਾ ਮੇਰੀ ਨਰਸਰੀ ਤੇ ਆ ਜਿਓ, ਬੱਸ ਸਟੈਂਡ ਮਾਨਸਾ ਝਨੀਰ ਪੈਟਰੋਲ ਪੰਪ ਕੋਲੇ ਨਰਸਰੀ ਹੈ ਬਾਈ ਦੀ, ਤੇ ਕੋਈ ਇੱਥੇ ਜਾ ਕੇ ਸੇਵਾ ਦਾ ਮੌਕਾ ਦਿਓ।
ਝਨੀਰ।
ਤੇ ਉਹ ਜਿਹੜੀ ਹਲਦੀ ਪਈ ਆ, ਆਹ ਵੀ ਹਲਦੀ, ਇਹ ਹਲਦੀ ਕਿੱਥੋਂ ਲਿਆਂਦੀ?
ਇਹ ਆਪਣੀ ਤਿਆਰ ਕਰੀ ਹੋਈ।
ਇਹ ਕੀ ਮਤਲਬ ਜਮਾ ਜਿਹਨੂੰ ਕਹਿੰਦੇ ਹੁੰਦੇ ਆ ਜਮਾ ਓਰੀਜਨਲ ਹੈ, ਪਿਓਰ ਆ।
ਓਰੀਜਨਲ ਪਿਓਰ ਚੀਜ਼ ਹੈਗੀ, ਕੋਈ ਕੋਈ ਦਵਾਈ ਨਹੀਂ, ਕੋਈ ਕੁਛ ਨਹੀਂ ਲੱਗਿਆ ਹੋਇਆ।
ਓਕੇ, ਇਹਦਾ ਕੀ ਰੇਟ ਆ?
ਰੇਟ ਤਾਂ ਕੋਈ ਗੱਲ ਨਹੀਂ ਜੀ, ਲਾ ਦਿਆਂਗੇ ਜਿੰਨਾ ਵੀ ਰੇਟ ਤਾਂ 100 ਰੁਪਏ ਕਿਲੋ।
ਕੀ ਰੇਟ ਤੁਸੀਂ ਦੱਸੋ ਸਾਡੇ ਭਰਾਵਾਂ ਨੂੰ। ਕੀ ਸਾਡੀ ਵੀਡੀਓ ਦੇਖ ਕੇ ਆਵੇ, ਕਿੰਨੇ ਕੀ ਰੇਟ ਦੇ ਦੇਗਾ?
ਕੋਈ ਨਹੀਂ, ਜਿੰਨੀ ਵੱਧ ਤੋਂ ਵੱਧ ਕੁਆਂਟੀਟੀ ਲੈਣਗੇ ਜੀ, ਉਨੀ ਹੀ ਲੈਸ ਹੋ ਜਾਣੀ ਹੈ ਜੀ।
ਲਗਭਗ 80 ਰੁਪਏ, 90 ਰੁਪਏ, 85 ਰੁਪਏ, ਕੀ ਰੇਟ?
ਹਾਂਜੀ ਹਾਂ, ਜਿੰਨੀ ਜਿੰਨੀ ਵੱਧ ਤੋਂ ਵੱਧ ਲਈ ਜਾਵੇ ਜੀ, ਉਨੀ ਲੈਸ ਹੋ ਜਾਣੀ।
ਜੇ ਕਿਸੇ ਨੇ ਬਾਈ ਕੱਚੀ ਹਲਦੀ ਲੈਣੀ ਹੈ ਨਾ, ਬਾਈ ਨਾਲ ਕੰਟੈਕਟ ਕਰ ਲਿਓ। ਬਾਈ ਦਾ ਕੰਟੈਕਟ ਨੰਬਰ ਆਪਾਂ ਬੋਲ ਹੀ ਦਿੱਤਾ ਬਾਈ। ਜੇ ਕਿਸੇ ਨੇ ਇਹਨਾਂ ਦੇ ਕੋਲੇ ਜਾਣਾ, ਇਹਨਾਂ ਦੀ ਨਰਸਰੀ 'ਤੇ ਆਣਾ, ਝਨੀਰ ਆ ਬਾਈ, ਪੰਪ ਕੋਲੇ, ਬੱਸ ਸਟੈਂਡ ਦੇ ਕੋਲੇ, ਹੈਨਾ, ਮਾਨਸਾ ਰੋਡ।
ਮਾਨਸਾ ਰੋਡ।
ਤੇ ਇਹਨਾਂ ਨਾਲ ਕੰਟੈਕਟ ਕਰ ਲਿਓ। ਕਿਸੇ ਤਰ੍ਹਾਂ ਦਾ ਫਲਦਾਰ ਪੌਦਾ ਲੈਣਾ, ਫੁੱਲਾਂ ਵਾਲਾ ਕੋਈ ਪੌਦਾ ਲੈਣਾ, ਜਾਂ ਫਿਰ ਕੋਈ ਬਾਈ ਫਲਦਾਰ ਕੋਈ ਪੌਦਾ ਲੈਣਾ, ਤੇ ਬਾਈ ਨਾਲ ਕੰਟੈਕਟ ਕਰ ਲਿਓ।
ਹਾਂਜੀ ਹਾਂਜੀ ਬਾਈ।
ਇਹੀ ਗੱਲਬਾਤ ਆ ਬਾਈ। ਤੇ ਕਿਸੇ ਵੀ ਤਰ੍ਹਾਂ ਦਾ ਬਾਈ, ਹਰ ਤਰ੍ਹਾਂ ਦੇ ਇਹਨਾਂ ਕੋਲੇ ਬੀਜ ਪਏ ਆ। ਠੀਕ ਆ ਗੱਲ ਵਧੀਆ। ਕਹਿੰਦਾ ਬਾਈ ਕੰਪਨੀ ਦੇ ਆ, ਸਾਡੀ ਜ਼ਿੰਮੇਵਾਰੀ ਆ। ਜੇ ਤੁਹਾਡਾ ਕੋਈ ਨੁਕਸਾਨ ਹੁੰਦਾ, ਮੰਨ ਲਓ ਕੋਈ ਮਿਰਚ ਨਹੀਂ ਲੱਗਦੀ ਜਾਂ ਕੁਝ ਹੋਰ ਆ, ਠੀਕ ਆ ਗੱਲ, ਜਾਂ ਕੋਈ ਸਾਡੇ ਫਲ ਮਤਲਬ ਬੀਜ ਨਹੀਂ ਉੱਗਰਦੇ, ਬੀਆਂ ਨੂੰ ਫਲ ਨਹੀਂ ਲੱਗਦਾ, ਕਹਿੰਦਾ ਬਾਈ ਸਾਡੀ ਜ਼ਿੰਮੇਵਾਰੀ ਹੈ। ਇਹ ਗਲਤ ਗੱਲ ਹੈ ਜੀ?
ਨਹੀਂ ਜੀ ਨਹੀਂ, ਜ਼ਿੰਮੇਵਾਰੀ ਹੈ।
ਤੇ ਤੁਹਾਨੂੰ ਬਾਈ ਇਹਨਾਂ ਦਾ ਕੰਟੈਕਟ ਨੰਬਰ ਮੈਂ ਦੁਬਾਰੇ ਫੇਰ ਦੱਸ ਦਿੰਦਾ, ਨੋਟ ਕਰ ਲਿਓ। ਬਾਈ ਦਾ ਨੰਬਰ ਹੈਗਾ 76819 21 ਪੂਰਾ 500।
ਪੂਰਾ ਪੰਜ।
ਦੂਜਾ ਨੰਬਰ 97799 21069, ਠੀਕ ਆ ਨਾਇਆ। ਠੀਕ ਆ ਬਾਈ, ਨੇੜੇ petrol pump, bus stand, Mansa road, Jhunir. ਠੀਕ ਆ ਬਾਈ, ਬਾਈ ਨੂੰ ਦਰਸ਼ਨ ਜ਼ਰੂਰ ਦਿਓ ਇੱਕ ਵਾਰੀ, ਬਾਈ ਕੋਲੇ ਆ ਕੇ ਦੇਖਿਓ। ਜੇ ਵਧੀਆ ਲੱਗਿਆ ਪ੍ਰੋਗਰਾਮ ਜ਼ਰੂਰ ਲੈ ਕੇ ਆਇਓ। ਠੀਕ ਹੈ ਗੱਲ, ਵੀਡੀਓ ਵਧੀਆ ਲੱਗੀ ਦੱਬ ਕੇ ਲਾਈਕ, ਕਮੈਂਟ, ਸ਼ੇਅਰ ਕਰਿਓ, ਪੇਜ ਨੂੰ ਕਰਿਓ ਫੋਲੋ। ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ।